ਦੇ ਕੋਨੇ ਕੋਨੇ ਦੇ ਵਿੱਚ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜਾ ਹੈ।
ਤੁਸੀਂ ਦੇਖ ਰਹੇ ਹੋ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਕਿਵੇਂ ਗੱਜ ਰਿਹਾ ਆ।
ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ, ਕੱਲ ਮੇਰੇ ਚਾਰ ਜਿਹੜੇ ਆਏ ਸੀਗੇ ਜ਼ਿਲ੍ਹਾ ਲੁਧਿਆਣਾ, ਮੋਗਾ, ਫਤਿਹਗੜ੍ਹ ਸਾਹਿਬ, ਅੱਜ ਮਾਝੇ ਦੀ ਧਰਤੀ ਤੋਂ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਦੇ ਆੜ੍ਹਤੀਏ ਪਹੁੰਚ ਚੁੱਕੇ ਆ।
ਅੱਜ ਭਾਰਤ ਬੰਦ ਦੀ ਦਿੱਤੀ ਕਾਲ ਨੂੰ ਕਿਵੇਂ ਸਫਲ ਬਣਾ ਰਹੇ ਆ ਦਿੱਲੀ ਦੇ ਵਿੱਚ। ਅੱਜ ਕਿਸਾਨ ਜਥੇਬੰਦੀਆਂ ਦੇ ਆਗੂ ਪੂਰੇ ਪੰਜਾਬ ਚੋਂ ਨਹੀਂ, ਪੂਰੇ ਹਰਿਆਣੇ ਚੋਂ ਨਹੀਂ, ਪੂਰੇ ਯੂਪੀ ਤੋਂ ਨਹੀਂ, ਪੂਰੇ ਰਾਜਸਥਾਨ ਤੋਂ ਨਹੀਂ, ਪੂਰੇ ਉੱਤਰ ਪ੍ਰਦੇਸ਼ ਤੋਂ ਨਹੀਂ, ਪੂਰੇ ਦੇਸ਼ ਦੇ ਵਿੱਚੋਂ ਅੱਜ ਕਿਸਾਨ ਜਥੇਬੰਦੀਆਂ ਇੱਥੇ ਪੁੱਜੀਆਂ ਆ।
ਤੇ ਵੱਲੋਂ ਹੁਕਮ ਹੋਇਆ ਬੰਦ ਕਰਨ ਵਾਸਤੇ। ਸਿਰਫ ਇੱਕ ਯਕੀਨ ਦੇਣਾ ਤੁਹਾਡੇ ਚਰਨਾਂ 'ਚ, ਕਿਸਾਨ ਜਥੇਬੰਦੀਆਂ ਦਾ ਝੰਡਾ ਅੱਜ ਰੈੱਡ ਲਾਈਟ ਬਣ ਚੁੱਕੀ ਹੈ।
ਇੱਥੇ ਇਕੱਲਾ ਸਰਦਾਰ ਨਹੀਂ, ਇੱਥੇ ਹਿੰਦੂ ਵਰਗ ਦੇ ਲੋਕ ਵੀ ਇੱਥੇ ਪਹੁੰਚੇ ਆ। ਜਿਸ ਕਾਰਨ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ ਆ ਕਿ ਇਹ ਇਕੱਲਾ ਪੰਜਾਬੀਆਂ ਦੀ ਲੜਾਈ ਨਹੀਂ ਰਹਿ ਗਈ, ਇਹ ਪੂਰੇ ਵਰਲਡ ਦੀ ਲੜਾਈ ਰਹਿ ਗਈ ਆ, ਜਿਹਦੇ ਵਿੱਚ ਹਰ ਵਰਗ ਦੇ ਲੋਕ ਜਿਹੜੇ ਆ ਇੱਥੇ ਸ਼ਾਮਲ ਹੋਏ ਆ।
ਰੈੱਡ ਲਾਈਟ, ਰੈੱਡ ਲਾਈਟ। ਅੱਗੇ ਲਾਲ ਬੱਤੀ ਹੁੰਦੇ ਸੀ, ਲੋਕੀ ਰਸਤੇ ਛੱਡਦੇ ਸੀ, ਅੱਜ ਕਿਸਾਨੀ ਦਾ ਝੰਡਾ ਲੱਗਾ।
ਉਹ ਆਪਣੇ ਹੱਕ ਦੀ ਲੜਾਈ ਲਈ, ਇੱਥੇ ਆਪਣੇ ਹੱਕ ਦੀ ਲੜਾਈ ਲਈ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਆ ਔਰ ਸ਼ਾਂਤਮਈ ਤਰੀਕੇ ਨਾਲ ਦਿੱਲੀ ਦੇ ਵਿੱਚ ਅੰਦੋਲਨ ਜਿਹੜਾ ਕਰਦੇ ਰਹੇ ਆ।
ਇਹ ਵੀਵੀਆਈਪੀ ਝੰਡਾ ਸਦਾ ਬੁਲੰਦੀਆਂ ਤੇ ਲਹਿਰਾਉਂਦਾ ਰਹੇਗਾ। ਕਿਸਾਨ ਆੜ੍ਹਤੀਆ ਮਜ਼ਦੂਰ ਏਕਤਾ, ਕਿਸਾਨ ਆੜ੍ਹਤੀਆ ਮਜ਼ਦੂਰ ਏਕਤਾ।
ਦੇਖੋ ਕਿਸਾਨਾਂ ਵਿੱਚ ਜੋਸ਼, ਦੇਖੋ, ਦੇਖੋ ਕਿਸਾਨਾਂ ਵਿੱਚ ਜੋਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਸਾਨਾਂ ਦਾ ਜੋਸ਼ ਹੈ ਜੋ ਕਦੀ ਟੁੱਟਿਆ ਨਹੀਂ ਹੈ ਔਰ ਅੱਗੇ ਵੀ ਜਾਰੀ ਰਹੇਗਾ। ਚਾਹੇ ਪੰਜ ਮੀਟਿੰਗਾਂ ਦੇ ਵਿੱਚ ਹੱਲ ਨਹੀਂ ਨਿਕਲਿਆ, ਲੇਕਿਨ ਕਿਸਾਨ ਉਸੇ ਪ੍ਰਕਾਰ ਬਰਕਰਾਰ ਹਨ। ਅਤੇ ਅੱਗੇ ਸਾਡੇ ਵਿੱਚ ਲੱਖਾ ਸਿਧਾਣਾ ਜੀ ਬੈਠੇ ਹਨ, ਉਹ ਥੋੜੀ ਦੇਰ ਤੱਕ ਸੰਬੋਧਨ ਕਰਨਗੇ, ਲੇਕਿਨ ਕਿਸਾਨਾਂ ਦਾ ਜਜ਼ਬਾ ਉਸੇ ਪ੍ਰਕਾਰ ਬਰਕਰਾਰ ਹੈ, ਜਿੱਥੇ ਸਟੇਜ ਦੇ ਉੱਪਰ ਬੜੀ ਸ਼ਾਂਤਮਈ ਤਰੀਕੇ ਨਾਲ ਇਹ ਭੂਮਿਕਾ ਨਿਭਾਈ ਜਾ ਰਹੀ ਆ। ਅਸੀਂ ਦਿੱਲੀ ਦੇ ਵਿੱਚ ਇਸ ਵੇਲੇ ਕਿਸਾਨ ਮੋਰਚੇ ਦੇ ਵਿੱਚ ਬੈਠੇ ਹਾਂ, ਪਹੁੰਚੇ ਹਾਂ, ਜਿੱਥੇ ਕਿਸਾਨ ਮੋਰਚਾ ਦਿੱਲੀ ਦੇ ਵਿੱਚ ਚੱਲ ਰਿਹਾ ਆ ਔਰ ਬੜੇ ਹੀ ਸ਼ਾਂਤਮਈ ਤਰੀਕੇ ਨਾਲ ਇਸ ਮੋਰਚੇ ਨੂੰ ਅੱਗੇ ਵਧਾਇਆ ਜਾ ਰਿਹਾ ਆ। ਅਤੇ ਅੱਜ ਭਾਰਤ ਬੰਦ ਦੀ ਕਾਲ ਨੂੰ ਜਿੱਥੇ ਸਮਰਥਨ ਦਿੱਤਾ ਗਿਆ ਸੀ, ਜਿੱਥੇ ਹਰ ਵਰਗ ਦੇ ਲੋਕ, ਹਰ ਵਰਗ ਦੇ ਲੋਕ ਸਾਨੂੰ ਦੇਖਣ ਨੂੰ ਇੱਥੇ ਮਿਲ ਰਹੇ ਆ।
ਦਾਨੀ ਸੱਜਣਾ ਦੇ ਨਾਮ ਗੁਜ਼ਾਰਿਸ਼ ਸੀ, ਮੈਂ ਫਿਰ ਬੋਲ ਦਿਆਂ। ਗੋਬਰਦਾਨ 5000 ਰੁਪਇਆ, ਸਰਦਾਰ ਹਰਚਰਨ ਸਿੰਘ ਜੀ ਯੂਪੀ 21,000 ਰੁਪਏ, ਸਮੂਹ ਅਧਿਆਪਕ ਮਾਸਟਰ ਸਿੱਖਿਆ ਅੰਮ੍ਰਿਤਸਰ ਪ੍ਰਾਇਮਰੀ ਕੇਡਰ 5000 ਰੁਪਏ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ
ਇੱਥੇ ਵਕੀਲ ਲੋਕ ਪਹੁੰਚੇ ਆ, ਇੱਥੇ ਧਾਰਮਿਕ ਲੋਕ ਪਹੁੰਚੇ ਆ, ਇੱਥੇ ਗੁਰੂ ਸਿੱਖ ਦੇ ਸਿੱਖ ਲੋਕ ਪਹੁੰਚੇ ਆ, ਇੱਥੇ ਬੀਬੀਆਂ ਪਹੁੰਚੀਆਂ ਹਨ, ਇੱਥੇ ਭੈਣਾਂ ਪਹੁੰਚੀਆਂ ਨੇ, ਛੋਟੇ ਬੱਚੇ ਪਹੁੰਚੇ ਹਨ। ਦੇਖੋ ਛੋਟਾ ਬੱਚਾ, ਛੋਟਾ ਬੱਚਾ ਅੱਜ ਭਾਰਤ ਬੰਦ ਦੀ ਕਾਲ ਦੇ ਵਿੱਚ ਕਿਸ ਤਰ੍ਹਾਂ ਪਹੁੰਚਿਆ। ਸਾਡੀਆਂ ਮਾਤਾਵਾਂ ਇਸ ਅੰਦੋਲਨ ਦੇ ਵਿੱਚ ਪਹੁੰਚੀਆਂ ਹਨ, ਤਾਂ ਇੱਥੋਂ ਸਾਬਤ ਹੁੰਦਾ ਆ ਕਿ ਇਹ ਪੰਜਾਬ ਦੇ ਲੋਕ ਜਿਹੜੇ ਆ ਹੁਣ ਥੱਲੇ ਬੈਠਣ ਵਾਲੇ ਨਹੀਂ ਆ, ਇਹ ਆਪਣਾ ਹੱਕ ਜਿਹੜਾ ਆ ਲੜਾਈ ਲੜ ਰਹੇ ਹਨ।
ਭਰਾਵਾਂ ਵੱਲੋਂ 11,000 ਰੁਪਏ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਇੱਥੇ ਹਰ ਉਸ ਇਨਸਾਨ ਦਾ ਜਿਹੜਾ ਇਸ ਘਰ ਦੇ ਵਿੱਚ ਯੋਗਦਾਨ ਪਾ ਰਿਹਾ, ਉਹਨਾਂ ਦਾ ਇੱਕ ਇੱਕ ਕਦਮ ਸੰਯੁਕਤ ਮੋਰਚੇ ਦੇ ਸਿਰ ਮੱਥੇ।
ਜਿੱਥੇ ਬਜ਼ੁਰਗ ਲੋਕ ਝੰਡੇ ਚੁੱਕ ਕੇ ਨਜ਼ਰ ਆ ਰਹੇ ਹਨ, ਝੰਡੇ ਲਹਿਰਾਉਂਦੇ ਨਜ਼ਰ ਆ ਰਹੇ ਹਨ। ਜਿੱਥੇ ਜਿੱਥੇ ਇਹਨਾਂ ਨੇ ਪੋਸਟਰ ਫੜੇ ਆ, ਨੌਜਵਾਨਾਂ ਨੇ ਪੋਸਟਰ ਫੜੇ ਆ ਹੱਥਾਂ ਦੇ ਵਿੱਚ, ਜੋ ਇੱਕ ਜੰਗ ਦਾ ਐਲਾਨ ਕਰਦੇ ਹਨ ਕਿ ਖੇਤੀ ਦੇ ਤਿੰਨੇ ਕਾਲੇ ਕਾਨੂੰਨ ਵਾਪਸ ਕਰੋ, ਬਿਜਲੀ ਸੋਧ ਬਿੱਲ ਰੱਦ ਕਰੋ, ਤੇਲ ਦੀਆਂ ਕੀਮਤਾਂ ਘੱਟ ਕਰੋ, ਕਿਸਾਨਾਂ ਦੇ ਸਾਰੇ ਕਰਜ਼ੇ ਮਾਫ ਕਰੋ, ਨਾਲ ਜੈ ਜਵਾਨ ਜੈ ਕਿਸਾਨ ਦਾ ਨਾਰਾ ਕਿਸਾਨਾਂ ਵੱਲੋਂ ਪੋਸਟਰ ਫੜ ਕੇ ਦਿੱਤਾ ਗਿਆ, ਜੋ ਇੱਕ ਬੜੀ ਵੱਡੀ ਗੱਲ ਆ।
ਹੁਣ ਮੈਂ ਭੈਣ ਜੀ ਉਹਨਾਂ ਨੂੰ ਬੇਨਤੀ ਕਰਾਂਗਾ, ਬੀਬੀ ਗੁਰਜੀਤ ਕੌਰ ਜੀ ਢੋਟ, ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੇ ਭਾਣਜੇ ਆ, ਉਹ ਤੁਹਾਡੇ ਨਾਲ ਵਿਚਾਰ ਕਰਨ।
ਅਸੀਂ ਤੁਹਾਨੂੰ ਹਜੂਮ ਦਿਖਾ ਰਹੇ ਹਾਂ। ਇਹ ਦਿੱਲੀ ਦੇ ਵਿੱਚ ਇੱਕ ਹਜੂਮ ਗੱਜਿਆ ਆ, ਜੋ ਕਿਸਾਨਾਂ ਦੀ ਤਾਕਤ ਨੂੰ ਨਹੀਂ ਰੋਕ ਸਕਦਾ, ਚਾਹੇ ਸਰਕਾਰਾਂ ਆਉਣ, ਚਾਹੇ ਜੋ ਮਰਜ਼ੀ ਆਉਣ, ਲੇਕਿਨ ਇਹ ਉਹ ਕਿਸਾਨ ਆ ਜੋ ਦੇਸ਼ ਦਾ ਅੰਨਦਾਤੇ ਨੂੰ ਪਾਲ ਸਕਦਾ ਆ, ਤੇ ਫਿਰ ਸਰਕਾਰਾਂ ਕੀ ਚੀਜ਼ ਆ? ਇਹ ਕਿਸਾਨ ਜਿਹੜੇ ਆ ਜੇਕਰ ਆਪਣੀ ਆਈ ਤੇ ਆ ਜਾਣ ਤੇ ਇਹ ਕੁਛ ਵੀ ਕਰਕੇ ਲੈ ਸਕਦੇ ਆ, ਜਿਸ ਕਾਰਨ ਕਿਸਾਨ ਸ਼ਾਂਤਮਈ ਤਰੀਕੇ ਨਾਲ ਆਪਣੀ ਲੜਾਈ ਲੜਨ ਵਿੱਚ ਬੈਠੇ ਹਨ। ਅਤੇ ਦਿੱਲੀ ਦੇ ਵਿੱਚ ਅੱਜ ਦਿੱਲੀ ਦੇ ਵਿੱਚ ਕਿਸਾਨ ਮੋਰਚੇ ਵਿੱਚ ਜਿੱਥੇ ਬਾਰਡਰ ਤੇ ਬੈਠੇ ਹਨ ਅਤੇ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਹਨ। ਹੁਣ ਤੁਹਾਡੀ ਅਸੀਂ ਗੱਲ ਕਰਾਂਦੇ ਹਾਂ ਉਹਨਾਂ ਜਥੇਬੰਦੀਆਂ ਨਾਲ। ਕੁਝ ਸਿੰਗਰ ਵੀ ਸਾਡੇ ਕੋਲ ਆਏ ਹਨ, ਕੁਝ ਲੋਕ ਵੀ ਸਾਡੇ ਕੋਲ ਆਏ ਹਨ, ਕੁਝ ਜਥੇਬੰਦੀਆਂ ਦੇ ਲੋਕ ਵੀ ਸਾਡੇ ਕੋਲ ਬੈਠੇ ਹਨ।
ਦੇ ਵਿੱਚ ਅੱਜ ਦੋ ਸ਼ਖਸ ਰਾਜ ਕਰ ਰਹੇ ਆ, ਮੋਦੀ ਤੇ ਅਮਿਤ ਸ਼ਾਹ। ਸਿਆਣੇ ਕਹਿੰਦੇ ਆ, ਜੇ ਦੇਸ਼ ਦਾ ਰਾਜਾ ਵਪਾਰੀ, ਉਹ ਦੇਸ਼ ਦੀ
ਦੇਖੋ ਕਿਸ ਪ੍ਰਕਾਰ ਮਹਿਲਾਵਾਂ ਵਿੱਚ, ਬੱਚਿਆਂ ਵਿੱਚ, ਬਜ਼ੁਰਗਾਂ ਵਿੱਚ ਜਿਹੜਾ ਆ ਜੋਸ਼ ਮੈਨੂੰ ਦੇਖਣ ਨੂੰ ਮਿਲ ਰਿਹਾ ਹੈ, ਜਿਨ੍ਹਾਂ ਨੇ ਹੱਥਾਂ ਵਿੱਚ ਪੋਸਟਰ ਫੜ ਕੇ ਰੱਖੇ ਹੋਏ ਹਨ ਕਿ ਅਸੀਂ ਆਪਣਾ ਹੱਕ ਲੈਣਾ ਜਾਣਦੇ ਹਾਂ। ਜਿੱਥੇ ਗੁਰੂ ਦੀਆਂ ਸਿੱਖ ਫੌਜਾਂ ਵੀ ਤੁਸੀਂ ਸਾਹਮਣੇ ਮੰਚ ਤੇ ਬੈਠੇ ਦਿਖਾਈ ਦੇ ਰਹੀਆਂ ਹਨ, ਇਹ ਸਾਹਮਣੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਬੈਠੇ ਦਿਖਾਈ ਦੇ ਰਹੇ ਹਨ, ਜੋ ਇਸ ਕਿਸਾਨ ਅੰਦੋਲਨ ਵਿੱਚ ਭਾਰਤ ਬੰਦ ਵਿੱਚ ਦਿੱਲੀ ਵਿੱਚ ਪਹੁੰਚੇ ਹਨ ਅਤੇ ਸ਼ਾਂਤਮਈ ਤਰੀਕੇ ਨਾਲ ਆਪਣਾ ਅੰਦੋਲਨ ਚਲਾਉਂਦੇ ਨਜ਼ਰ ਆ ਰਹੇ ਹਨ ਤਸਵੀਰਾਂ ਵਿੱਚ। ਉੱਥੇ ਹੀ ਕਿਸਾਨ ਜਥੇਬੰਦੀਆਂ ਵਿੱਚ ਜਿੱਥੇ ਲੱਖਾ ਸਿਧਾਣਾ ਵੀ ਬੈਠੇ ਹਨ ਸਾਹਮਣੇ, ਉਹ ਵੀ ਦਿਖਾਈ ਦੇ ਰਹੇ ਹਨ, ਜੋ ਕਿ ਇੱਕ ਜਿਨ੍ਹਾਂ ਨੇ ਇਸ ਅੰਦੋਲਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਆਓ ਹੁਣ ਅਸੀਂ ਕਿਸਾਨ ਨੇਤਾ ਨਾਲ ਗੱਲ ਕਰਦੇ ਹਨ ਕਿ ਉਹਨਾਂ ਦਾ ਇਸ ਅੰਦੋਲਨ ਵਿੱਚ ਕੀ ਅਹਿਮ ਰੋਲ ਹੈ ਤੇ ਕੀ ਮੰਗਾਂ ਹਨ।
ਦੀ ਕਾਲ ਸੀ ਬੜੀ ਹੀ ਇੱਟ ਵਜਾ ਕੇ ਜਿਹੜੀ ਜਿਹਨੂੰ ਕਹਿੰਦੇ ਆ, ਠੋਕ ਕੇ ਦਿੱਲੀ ਦੇ ਵਿੱਚ ਸਮਰਥਨ ਕਾਮਯਾਬ ਹੋਈ ਆ। ਕਿਸ ਨੂੰ ਇਸ ਦਾ ਸ਼੍ਰੇਅ ਦਿੰਦੇ ਹੋ ਜਿਸ ਦੇ ਵਿੱਚ ਪੂਰੇ ਵਰਲਡ ਦੇ ਲੋਕ ਸ਼ਾਮਲ ਹੋਏ ਆ, ਨਾ ਕਿ ਪੂਰੇ ਭਾਰਤ ਦੇ?
ਦੇਖੋ ਜੀ, ਪੂਰੀ ਸੰਯੁਕਤ ਮੋਰਚਾ ਜਿਹੜਾ ਇੱਥੇ ਚੱਲਣ ਡਿਆ ਦਿੱਲੀ ਦੇ ਵਿੱਚ, ਸਾਰੇ ਕਿਸਾਨ ਜਥੇਬੰਦੀਆਂ, ਟੋਟਲ ਕਿਸਾਨ ਜਥੇਬੰਦੀਆਂ ਜਿੰਨੀਆਂ ਭਾਰਤ ਦੀਆਂ, ਇਹ ਸਾਰਿਆਂ ਨੂੰ ਸਿਹਰਾ ਜਾਂਦਾ ਤੇ ਸਾਰੀਆਂ ਹੀ ਜਥੇਬੰਦੀਆਂ, ਸਾਰੇ ਯੂਥ ਨੂੰ, ਸਾਰੇ ਜਿੰਨੇ ਜਿਹੜੇ ਵੀਰ ਜਿਹੜੇ ਇਸ ਜਥੇਬੰਦੀ ਦੇ ਵਿੱਚ ਜਥੇਬੰਦੀਆਂ 'ਚ ਕੰਮ ਕਰਦੇ ਆ, ਇਹਨਾਂ ਸਾਰਿਆਂ ਨੂੰ ਇਹ ਸਿਹਰਾ ਜਾਂਦਾ ਵਾ ਵੀ ਅੱਜ ਪੂਰਾ ਭਾਰਤ ਬੰਦ ਆ। ਤੇ ਇਹ ਮੋਦੀ ਸਰਕਾਰ ਨੂੰ ਇਹ ਗੱਲ ਦਾ ਪਤਾ ਲੱਗ ਜਾਣਾ ਚਾਹੀਦਾ ਕਿ ਪੂਰਾ ਭਾਰਤ ਤੇਰੇ ਬਰਖਲਾਫ ਆ ਤੇ ਇਹ ਜਿਹੜੇ ਕਾਨੂੰਨ ਆ ਛੇਤੀ ਤੋਂ ਛੇਤੀ ਰੱਦ ਕਰਨੇ ਚਾਹੀਦੇ ਆ।
ਭਾਜੀ, ਤੁਸੀਂ ਪੰਜ ਦੌਰ ਦੇ ਵਿੱਚ ਲੜਾਈ ਲੜੀ ਹੈ। ਪਹਿਲਾਂ ਕੇਂਦਰ ਦੇ ਮੰਤਰੀ ਕਹਿੰਦੇ ਸੀ ਕਿ ਸਾਡੇ ਨਾਲ ਗੱਲਬਾਤ ਕਰੋ। ਪੰਜ ਮੀਟਿੰਗਾਂ ਵਿੱਚ ਕਿਉਂ ਨਹੀਂ ਹੱਲ ਨਿਕਲਿਆ ਜਾ ਰਿਹਾ? ਜਿਸ ਕਾਰਨ ਤੁਸੀਂ ਲਾਸਟ ਮੀਟਿੰਗ ਦੇ ਵਿੱਚ ਕਿਹਾ ਸੀ ਕਿ ਯੈਸ ਔਰ ਨੋ ਦਾ ਜਵਾਬ ਦਿਓ, ਪਰ ਕੱਲ ਫੇਰ ਮੀਟਿੰਗ ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਲੱਗਦਾ ਫਿਰ?
ਵੇਖੋ ਜੀ, ਸਰਕਾਰ ਦੀ ਨੀਅਤ ਖਰਾਬ ਆ। ਮੈਂ ਤਾਂ ਕਹਿੰਦਾ ਸਰਕਾਰ ਦੀ ਨੀਅਤ ਖਰਾਬ ਆ। ਹੱਲ ਤੇ ਪਹਿਲੀ ਮੀਟਿੰਗ ਤੇ ਨਿਕਲ ਜਾਣਾ ਚਾਹੀਦਾ ਵੀ ਇਹ ਕਾਨੂੰਨ ਰੱਦ ਕਰੋ ਤੇ ਕੰਮ ਮੁੱਕ ਜਾਣਾ। ਇਹ ਸਰਕਾਰ ਲਮਕਾ ਰਹੀ ਆ। ਇਹ ਕਰਕੇ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਆ, ਅਜੇ ਤੇ ਹੱਥ ਜੋੜਨ ਡੇ ਅਸੀਂ ਵੀ ਹੱਥ ਜੋੜ ਕੇ ਅਪੀਲ ਆ, ਇਹਨੂੰ ਕਾਨੂੰਨਾਂ ਨੂੰ ਜਿੰਨੀ ਛੇਤੀ ਰੱਦ ਕਰ ਦੋਗੇ, ਨਹੀਂ ਤੇ ਅੰਦੋਲਨ ਹੋਰ ਦੇ ਹੋਰ ਰੋਜ਼ ਦੇ ਰੋਜ਼ ਤੇਜ਼ ਹੁੰਦਾ। ਅੱਜ ਵੇਖੋ, ਅੱਜ ਪਬਲਿਕ ਦੇ ਵਿੱਚੋਂ ਦੀ ਕੋਈ ਤਿਲ ਮਾਰਿਆ ਥੱਲੇ ਨਹੀਂ ਡਿੱਗਣ ਡਿਆ। ਇੰਨੀ ਪਬਲਿਕ, ਇੰਨਾ ਕਿਸਾਨ ਤੇ ਇੰਨਾ ਯੂਥ ਅੱਜ ਪਹੁੰਚ ਗਿਆ ਵਾ। ਇਹ ਕਰਕੇ ਜਲਦੀ ਤੋਂ ਜਲਦੀ ਕਾਨੂੰਨ ਜਿਹੜੇ ਇਹਨੂੰ ਰੱਦ ਕੀਤੇ ਜਾਣ।
ਸਰ, ਤੁਹਾਡੇ ਉੱਪਰ ਆਰੋਪ ਵੀ ਲਗਾਏ ਗਏ ਆ ਕਿ ਇਹ ਖਾਲਿਸਤਾਨੀ ਲੋਕ ਜਿਹੜੇ ਇਕੱਠੇ ਹੋਏ ਆ, ਕਿ ਉਹ ਅੰਦੋਲਨ ਨੂੰ ਜਿਹੜਾ ਆ ਕਿਸੇ ਹਿਸਾਬ ਨਾਲ ਖਤਮ ਕਰਨ ਦਾ ਜਿਹੜੇ ਆਰੋਪ ਲੱਗੇ ਜਾ ਰਹੇ ਆ।
ਵੇਖੋ ਜੀ, ਅਸੀਂ 10-15 ਸਾਲਾਂ ਤੋਂ ਅੰਦੋਲਨ ਕਰਦੇ ਆ। ਕਦੀ ਤੂੰ ਹੀ ਸਾਡੇ ਨਾਲ 2-4 ਮਹੀਨੇ ਤੋਂ, 2-3 ਸਾਲ ਤੋਂ ਨਾਲ ਆ, ਕਦੀ ਕੋਈ ਖਾਲਿਸਤਾਨ ਦੀ ਕੋਈ ਗੱਲ ਸਾਡੀ ਸੁਣੀ ਆ? ਅਸੀਂ ਕਿਸਾਨ ਆ, ਅਸੀਂ ਆਪਣੀ ਜ਼ਮੀਨ ਬਚਾਉਣ ਆਏ ਆ, ਆਪਣਾ ਹੱਕ ਲੈਣ ਆਏ ਆ, ਆਪਣੇ ਬੱਚਿਆਂ ਦੀ ਗਾਂਹ ਲਾਈਫ ਬਾਰੇ ਸੋਚਣ ਡਏ ਆ। ਕੋਈ ਇਹੋ ਜਿਹੀ ਗੱਲ ਨਹੀਂ, ਬਿਲਕੁਲ ਝੂਠੇ ਲਾਰੇ ਲਾਏ ਜਾਂਦੇ ਆ। ਇਹ ਸਾਰੇ ਜ਼ਮੀਨਾਂ ਵਾਲੇ ਆ ਤੇ ਸਾਰੇ ਹੀ ਕਿਸਾਨ ਆ। ਇਹ ਕਿਸਾਨ ਵੀਰ ਆਪਣੀ ਮੰਗ ਲੈਣ ਵਾਸਤੇ ਆਏ ਆ।
ਜੇ ਕੱਲ੍ਹ ਵੀ ਮੀਟਿੰਗ ਦਾ ਹੱਲ ਨਹੀਂ ਹੋਇਆ, ਫਿਰ ਅੱਗੇ ਕੀ ਕੀਤਾ ਜਾਵੇਗਾ?
ਵੇਖੋ ਜੀ, ਕੱਲ ਜੇ ਮੀਟਿੰਗ ਦਾ ਕੋਈ ਹੱਲ ਨਾ ਨਿਕਲਿਆ ਤੇ ਫਿਰ ਜਿਹੜਾ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ ਤੇ ਦਿੱਲੀ ਦੇ ਜਿਹੜੇ ਅਗਲੇ ਰਾਹ ਵਾ, ਜਿਹੜੇ ਕੋਈ ਇੱਕ ਦੋ ਬਚੇ ਆ, ਸਾਰੇ ਦੇ ਸਾਰੇ ਦਿੱਲੀ ਲਾ ਕੀਤੀ ਜਾਊਗੀ।
ਹੁਣ ਅਸੀਂ ਵਾਈਸ ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ। ਸਰ, ਕੀ ਨਾਂ ਤੁਹਾਡਾ ਤੇ ਕਿਸ ਤਰ੍ਹਾਂ ਤੁਸੀਂ ਇਸ ਪ੍ਰੋਟੈਸਟ ਨੂੰ ਵੇਖ ਰਹੇ ਹੋ?
ਮੇਰਾ ਨਾਮ ਬਲਜੀਤ ਹੈ ਜੀ, ਬਲਜੀਤ ਸਿੰਘ ਤੇ ਮਾਝਾ ਕਿਸਾਨ ਸੰਘਰਸ਼ ਕਮੇਟੀ ਤੋਂ। ਵੇਖੋ, ਜਿਹੜਾ ਸੰਘਰਸ਼ ਦੀ ਤੁਸੀਂ ਗੱਲ ਕੀਤੀ, ਕਿਸ ਤਰੀਕੇ ਨਾਲ ਵੇਖ ਰਹੇ ਹੋ, ਸੰਘਰਸ਼ ਬਹੁਤ ਜ਼ਿਆਦਾ ਕਾਮਯਾਬ ਹੋ ਰਿਹਾ। ਇਸ ਅੰਦੋਲਨ ਦਾ ਜਿਹੜਾ ਸਾਈਜ਼ ਆ, ਹਰ ਰੋਜ਼ ਵੱਧ ਰਿਹਾ, ਹਰ ਰੋਜ਼ ਵੱਧ ਰਿਹਾ। ਪੰਜਾਬ ਤੋਂ ਭਰ ਭਰ ਕੇ ਗੱਡੀਆਂ, ਭਰ ਭਰ ਕੇ ਟਰੱਕ, ਟਰੈਕਟਰ ਆ ਰਹੇ ਨੇ, ਹਰਿਆਣੇ ਤੋਂ ਆ ਰਹੇ ਨੇ। ਹੁਣ ਸਾਡੇ ਨਾਲ ਇਕੱਲਾ ਇਹ ਪੰਜਾਬ ਹਰਿਆਣੇ ਦਾ ਅੰਦੋਲਨ ਨਹੀਂ ਰਹਿ ਗਿਆ, ਇਹ ਸਾਰੇ ਇੰਡੀਆ ਦਾ, ਭਾਰਤ ਦਾ ਅੰਦੋਲਨ ਹੈ। ਇਸ ਅੰਦੋਲਨ ਦੇ ਵਿੱਚ ਜੇ ਸਾਡੀਆਂ 31 ਜਥੇਬੰਦੀਆਂ ਨੇ ਤੇ 31 ਦੇ ਨਾਲ ਨਾਲ 10 ਜਥੇਬੰਦੀਆਂ ਹੋਰ ਵੀ ਨੇ ਜਿਹੜੀਆਂ ਭਾਰਤ ਦੇ ਵਿੱਚੋਂ ਜੁੜੀਆਂ ਹੋਈਆਂ ਨੇ। ਸੋ ਇਸ ਅੰਦੋਲਨ ਨੂੰ ਬਹੁਤ ਜ਼ਿਆਦਾ ਕਾਮਯਾਬੀ ਮਿਲ ਰਹੀ ਹੈ।
ਤੁਸੀਂ ਸਰ ਗੱਲ ਕੀਤੀ ਹੈ ਵੀ ਅੰਦੋਲਨ ਬਹੁਤ ਜ਼ਿਆਦਾ ਵੱਧ ਰਿਹਾ। ਇਹ ਅੰਦੋਲਨ ਜਿਹੜਾ ਵਾ ਮੀਟਰਾਂ ਦੇ ਹਿਸਾਬ ਨਾਲ ਵੱਧ ਰਿਹਾ, ਸਟੇਟਾਂ ਦੇ ਹਿਸਾਬ ਨਾਲ ਵੱਧ ਰਿਹਾ, ਕਿੱਦਾਂ ਵੱਧ ਰਿਹਾ?
ਦੇਖੋ, ਅੰਦੋਲਨ ਸਟੇਟਾਂ ਨਾਲ ਜੁੜ ਰਹੀਆਂ ਨੇ, ਸਟੇਟਾਂ ਨਾਲ ਜੁੜ ਕੇ ਸਟੇਟਾਂ ਦੇ ਆਗੂ ਨਾਲ ਜੁੜ ਰਹੇ ਨੇ। ਜਿਵੇਂ ਕੱਲ ਅੱਜ ਅਸੀਂ ਭਾਰਤ ਬੰਦ ਦੀ ਕਾਲ ਸੀਗੀ ਤੇ ਸਾਨੂੰ ਬਹੁਤ ਜ਼ਿਆਦਾ ਸਮਰਥਨ ਮਿਲਿਆ। ਕੱਲ ਇੱਥੇ ਜੇ ਤੁਸੀਂ ਵੇਖਿਆ ਹੋਵੇਗਾ ਕਿ ਜਿਹੜੇ ਟ੍ਰੇਨਾਂ ਦੀ ਯੂਨੀਅਨ ਸੀ, ਉਹਨਾਂ ਨੇ ਵੀ ਸਮਰਥਨ ਦਿੱਤਾ ਸਟੇਜ ਤੇ ਆ ਕੇ ਟ੍ਰੇਨਾਂ ਬੰਦ ਕਰਨ ਦਾ। ਆਲ ਇੰਡੀਆ ਟਰੱਕ ਯੂਨੀਅਨ ਦੇ ਪ੍ਰਧਾਨ, ਉਹ ਵੀ ਇੱਥੇ ਆ ਕੇ ਸਮਰਥਨ ਦੇ ਗਏ। ਦਿੱਲੀ ਯੂਨੀਅਨ ਦੇ ਪ੍ਰਧਾਨ ਦੇ ਕੇ ਗਏ। ਕਈਆਂ ਸਟੇਟਾਂ ਦੇ ਜਿਹੜੇ ਬਹੁਤ ਕਿਸਾਨ ਤਗੜੇ ਆਗੂ ਸੀ, ਉਹ ਵੀ ਸਮਰਥਨ ਦੇ ਕੇ ਗਏ। ਬਹੁਤ ਸਾਰੇ ਭਾਈਚਾਰੇ ਨੇ ਸਾਡਾ ਸਮਰਥਨ ਦਿੱਤਾ ਹੈ। ਇਸ ਕਰਕੇ ਇਸ ਅੰਦੋਲਨ ਦੀ ਜਿਹੜੀ ਅੱਗ ਹੈ, ਦਿਨ ਬਾਈ ਦਿਨ ਹਰ ਰੋਜ਼ ਤੇਜ਼ ਹੋ ਰਹੀ ਹੈ, ਇਹ ਘਟ ਨਹੀਂ ਰਹੀ।
ਸਰ, ਜਿਹੜੇ ਸਾਡੇ ਸਾਥੀ ਸ਼ਹੀਦ ਹੋ ਗਏ ਆ, ਆਪਾਂ ਉਹਨਾਂ ਨੂੰ ਡੈਥ ਨਹੀਂ ਕਹਾਂਗੇ, ਸ਼ਹੀਦ ਹੋਵਾਂਗੇ। ਉਹਨਾਂ ਵਾਸਤੇ ਆਪਣੀਆਂ ਕੀ ਮੰਗ ਹੈ ਕਿ ਉਹ ਸ਼ਹੀਦ ਹੋਏ ਆ, ਉਹਨਾਂ ਵਾਸਤੇ ਕੀ ਮੰਗ ਰੱਖੋਗੇ?
ਦੇਖੋ, ਜਿਹੜੇ ਇਸ ਅੰਦੋਲਨ ਦੇ ਵਿੱਚ ਆਏ ਹੋਏ ਜਿੰਨੇ ਵੀ ਸਾਡੇ ਭਰਾ ਬਜ਼ੁਰਗ ਜਿਨ੍ਹਾਂ ਦੀ ਇੱਥੇ ਸ਼ਹੀਦੀ ਪਾਈ, ਆਪਾਂ ਉਹਨਾਂ ਨੂੰ ਮੌਤ ਬਿਲਕੁਲ ਨਹੀਂ ਕਵਾਂਗੇ, ਸ਼ਹੀਦੀ ਹੀ ਕਵਾਂਗੇ। ਹਰ ਰੋਜ਼ ਕੋਈ ਨਾ ਕੋਈ ਭਰਾ ਇੱਥੇ ਸ਼ਹੀਦੀ ਪਾ ਰਿਹਾ, ਉਹਨਾਂ ਦੀ ਸ਼ਹੀਦੀ ਨੂੰ ਵਿਅਰਥ ਨਹੀਂ ਜਾਣ ਦਿੱਤਾ ਜਾਵੇਗਾ। ਜਿੰਨੀ ਵੀ ਉਹਨਾਂ ਦੀ ਮਾਲੀ ਤੌਰ ਤੇ ਸਹਾਇਤਾ ਹੋਊਗੀ, ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ, ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਵੱਲੋਂ ਬਾਹਰੋਂ ਸਾਥ ਮਿਲ ਰਿਹਾ ਕਿ ਇਹਨਾਂ ਦੇ ਪਰਿਵਾਰਾਂ ਦੀ ਪੱਕੀ ਪੈਨਸ਼ਨ ਲਾਈ ਜਾਵੇ, ਇਹਨਾਂ ਨੂੰ 51 51 ਹਜ਼ਾਰ, ਲੱਖ ਲੱਖ, 2 2 3 3 ਲੱਖ, 4 4 ਲੱਖ ਰੁਪਏ ਦਿੱਤਾ ਜਾਵੇ।
ਸਰ, ਕੀ ਜਿੱਦਾਂ ਕੋਈ ਬਾਰਡਰ ਤੇ ਸ਼ਹੀਦ ਹੁੰਦਾ ਆ ਹੱਕਾਂ ਵਾਸਤੇ, ਬਟ ਉਹਨੂੰ ਨੌਕਰੀ ਦਿੱਤੀ ਜਾਂਦੀ ਆ ਪਰਿਵਾਰ ਨੂੰ, ਕੀ ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਨਹੀਂ ਦਿੱਤੀ ਜਾਣੀ ਚਾਹੀਦੀ?
ਦੇਖੋ, ਸਰਕਾਰ ਦੇ ਅੱਗੇ ਆਪਾਂ ਮੰਗ ਜ਼ਰੂਰ ਰੱਖ ਸਕਦੇ ਹਾਂ, ਕਿ ਜਿਹੜੇ ਇੱਥੇ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਇਨਕਮ ਦਾ ਕੋਈ ਨਾ ਕੋਈ ਸੋਰਸ, ਜਿੱਦਾਂ ਨੌਕਰੀ ਦੀ ਗੱਲ ਕੀਤੀ ਆ, ਇਸ ਤਰੀਕੇ ਨਾਲ ਨੌਕਰੀ ਦਿੱਤੀ ਜਾਵੇ। ਇਹ ਜ਼ਰੂਰ ਤੁਸੀਂ ਬੜਾ ਵਧੀਆ ਮੁੱਦਾ ਇੱਕ ਚੁੱਕਿਆ ਨੌਕਰੀ ਵਾਲਾ। ਅਸੀਂ ਜਿਹੜੀ ਅਗਲੀ ਸਾਡੀ ਮੀਟਿੰਗ ਹੋਊਗੀ ਜਥੇਬੰਦੀਆਂ ਦੀ, ਉਸ ਦੇ ਵਿੱਚ ਇਹਦੇ ਉੱਪਰ ਚਰਚਾ ਕਰਕੇ ਸਰਕਾਰ ਦੇ ਨਾਲ ਜ਼ਰੂਰ ਇਹਦੇ ਉੱਪਰ ਗੱਲਬਾਤ ਕਰਾਂਗੇ।
ਸਾਡੇ ਨਾਲ ਬਜ਼ੁਰਗ ਸਾਥੀ ਵੀ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੰਦੋਲਨ ਦੇ ਵਿੱਚ ਜੋਸ਼ ਵੱਧਦਾ ਜਾ ਰਿਹਾ ਆ?
ਉਹ ਜੋਸ਼ ਤੇ ਇਹਦੀਆਂ ਨੀਤੀਆਂ ਕਰਕੇ ਵਧਣਾ ਨਾ। ਵੇਖੋ, ਪਠਾਨਕੋਟ ਹੁਣ ਵੀ 80 ਬੰਦੇ ਆਏ ਆ, ਬਾਰਡਰ ਤੇ ਅਸੀਂ ਰਹਿੰਦੇ ਆ ਪਠਾਨਕੋਟ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਸੇਵਾਦਾਰ ਆ। ਉੱਥੇ ਵੇਖੋ ਇਹਨਾਂ ਦੀਆਂ ਨੀਤਾਂ ਬਹੁਤ ਮਾੜੀਆਂ ਵਾ। ਵੇਖੋ ਹੁਣ ਤੇ ਇੱਥੋਂ ਤੱਕ ਲੋਕ ਹੋ ਗਿਆ ਵੀ ਜਿੰਨਾ ਨਾ ਫੈਸਲਾ ਹੋ ਗਿਆ ਤੇ ਹਜ਼ਾਰਾਂ ਬੰਦੇ ਵਧਣ ਲਏ ਆ। ਹੁਣ ਵੀ 40 ਤੋਂ 50 ਹਜ਼ਾਰ ਬੰਦਾ ਰੋਜ਼ ਦਾ ਵਾਧਾ। ਜੇ ਇਹੋ ਹੀ ਨੀਤੀਆਂ ਰਹੀਆਂ ਹੁਣ ਤੇ ਮਾਈਆਂ ਬੀਬੀਆਂ ਵੀ ਆਖਣ ਡਈਆਂ, ਅਸੀਂ ਤੇ ਤਾਂ ਨਹੀਂ ਲਿਆਈਦਾ ਵੀ ਇੱਥੇ ਨਹਾਉਣ ਲਈ ਮੁਸ਼ਕਲ ਆ, ਤਾਂ ਨਹੀਂ ਲਿਆਈਦੀਆਂ। ਇੱਕ ਸ਼ਰਾਰਤੀ ਬੰਦੇ ਨੇ ਕਿਹਾ ਵੀ ਇਹ 100-100 ਰੁਪਈਆ ਦੇ ਕੇ ਲਿਆਉਂਦੇ ਆ। ਉਹ ਬੰਦਾ ਇੱਕ ਉਹਨੂੰ ਸਜ਼ਾ ਦੇਣੀ ਪਊਗੀ, ਉਹਨੂੰ ਇੱਕ ਤੇ ਪਰਮੇਸ਼ਰ ਬਖਸ਼ੂਗਾ ਤੇ ਕਿਸਾਨ ਵੀ ਨਹੀਂ ਉਹਨੂੰ ਬਖਸ਼ਣਗੇ। ਪਰਮੇਸ਼ਰ ਤੇ ਇੱਕ ਵੱਲੀ ਰੂਪ ਆ। ਉਹਨਾਂ ਬੀਬੀਆਂ ਰਾਣੀਆਂ ਪੰਜਾਂ ਪਿਆਰੇ ਤੋਂ ਅੰਮ੍ਰਿਤ ਛਕਿਆ, ਮੈਨੂੰ 1000 ਬੀਬੀ ਮਿਲੀ ਆ। ਆ ਜੇ ਕਿਸੇ ਸ਼ਰਾਰਤੀ ਨੇ ਕਹਿ ਤਾ ਨਾ, ਉਹਨੂੰ ਲੇਖਾ ਦੇਣਾ ਵੀ ਇਹੋ ਜਿਹੇ ਬੰਦੇ ਨੂੰ ਨੀਂਦ ਨਹੀਂ ਆਉਂਦੀ। ਹੁਣ ਤੇ ਲੋਕ ਮਨ ਬਣਾ ਕੇ ਤੁਰੇ ਆ। ਇਹ ਤੇ ਰੋਜ਼ ਤੋਂ ਰੋਜ਼ ਜੋ ਇਹਨਾਂ ਦੀਆਂ ਨੀਤੀਆਂ ਜੇ ਨਾ ਸੁਧਰੀਆਂ ਤੇ ਲੋਕ ਤੇ ਜਦੋਜਹਿਦ ਕਰਕੇ ਜੋ ਬਿਲਕੁਲ ਪੂਰਾ ਭਾਰਤ ਜੁੜਿਆ ਵਾ। ਭਾਰਤ ਦੀਆਂ ਨੀਤੀਆਂ ਵੇਖ ਲਓ, ਜਿੰਨੇ ਯੂਨੀਅਨ ਦੇ ਹਰ ਯੂਨੀਅਨ ਦੇ ਮੈਂਬਰ ਆ, ਮਨੋਂ ਤਨੋਂ ਲੋਕ ਆਏ ਆ, ਪਿਛਾਂਹ ਤੇ ਮੁੜ ਕੇ ਵੇਖਣ ਕੋਈ ਨਹੀਂ ਡਿਆ। ਉਹ ਗਿਣਤੀ ਵਧਣ ਡਈ ਆ। ਜੇ ਕਿਸੇ ਨੂੰ ਪੁੱਛੀਦਾ ਘਰ ਘਰ ਆਂਦਾ ਆਹ ਮੋਰਚਾ ਫਤਿਹ ਹੋ ਗਿਆ, ਇਹੋ ਹੀ ਘਰ ਆ ਸਾਡਾ, ਇਹੋ ਹੀ ਕਿਸਾਨਾਂ ਦਾ ਘਰ ਬਣਿਆ, ਇਹ ਤੋਂ ਵੱਡਾ ਘਰ ਕਿਹੜਾ? ਜੇ ਕਿਸਾਨਾਂ ਨੂੰ ਲੁੱਟ ਖੋਹ, ਜੇ ਪੈਲੀਆਂ ਇਹਨਾਂ ਸ਼ਰਾਰਤੀ ਬੰਦਿਆਂ ਕਬਜ਼ਾ ਕਰ ਲਿਆ। ਇਹ ਤੇ ਵੇਖੋ ਅਡਾਨੀ ਅੰਬਾਨੀ, ਇੱਥੇ ਮੈਨੂੰ ਤੇ ਇਹ ਖਤਰਾ ਪਿਆ ਵੀ ਇਹਨੇ ਸ਼ਰਾਰਤੀ ਬੰਦੇ ਇੱਥੇ, ਮੈਂ ਨਾ ਭਾਰਤ ਇਹਨਾਂ ਬਾਕੀ ਹੋਈ ਕੰਟਰੀਆਂ ਜਿੱਥੇ ਗੁਰੂ ਘਰ ਮਹਾਰਾਜ ਦਾ ਸਰੂਪ ਆ, ਉਸ ਦੇਸ਼ 'ਚ ਵੜ ਨਹੀਂ ਸਕਦੇ। ਮੈਨੂੰ ਤੇ ਇਹ ਆਸ ਆ ਵੀ ਇਹ ਥੋੜ੍ਹੇ ਦਿਨਾਂ 'ਚ ਕਿਤੇ ਸਾਨੂੰ ਬਿਲਕੁਲ ਉੱਥੇ ਚੁਕੰਨੇ ਹੋਣਾ ਚਾਹੀਦਾ। ਏਅਰਪੋਰਟ ਆ ਜਿਹੜਾ ਇਹਨਾਂ ਭਾਰਤ ਹੀ ਛੱਡ ਕੇ ਕਿਤੇ ਦੂਸਰੀ ਕੰਟਰੀ 'ਚ ਮੈਨੂੰ ਆਸ ਆ ਚੱਲ ਜਾਣਾ। ਜੋ ਇਹਨਾਂ ਦੀਆਂ ਸੋਚਾਂ ਵੇਖੀਆਂ, ਜਿਹਦੇ ਵਿੱਚ ਜਿਹੜੇ ਅੰਮ੍ਰਿਤਧਾਰੀ ਬੀਬੀਆਂ ਆਉਂਦੀਆਂ, ਉਹਨਾਂ ਦੇ ਸ਼ਰਾਰਤੀ ਬੰਦੇ ਜਿਹੜੇ ਇਹ ਹਰਕਤ ਕਰਨ ਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਸ਼ਿਕਾਰ ਸੰਘਰਸ਼ ਲਗਾਤਾਰ ਲੜਦੇ ਆ ਰਹੇ ਹੋ, ਪੰਜਾਬ ਦੇ ਵਿੱਚ ਵੀ ਤੁਸੀਂ ਲਗਾਤਾਰ 2-3 ਮਹੀਨਿਆਂ ਧਰਨੇ ਦੇ ਦੌਰਾਨ ਰਹੇ ਹੋ। ਹੁਣ ਵੀ 5 ਮੀਟਿੰਗਾਂ ਹੋ ਚੁੱਕੀਆਂ ਆ, ਲੇਕਿਨ ਇਸ ਲੜਾਈ ਦਾ ਕੋਈ ਸੰਘਰਸ਼ ਦਾ ਸਿੱਟਾ ਨਹੀਂ ਨਿਕਲਦਾ ਰਿਹਾ, ਕਿਉਂਕਿ ਮੋਦੀ ਸਰਕਾਰ ਅਜੇ ਵੀ ਬਹਾਨੇਬਾਜ਼ੀ ਤੇ ਅੜੀ ਹੋਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੋਦੀ ਨਾਲ ਸਾਨੂੰ ਕੋਈ ਮਤਲਬ ਨਹੀਂ, ਸਰਕਾਰ ਨਾਲ ਸਾਡੀ ਕੋਈ ਮਤਲਬ ਨਹੀਂ। ਅਸੀਂ ਬਿੱਲ ਰੱਦ ਕਰਾ ਕੇ ਜਾਣਾ ਚੜ੍ਹਦੀ ਕਲਾ 'ਚ ਆ, ਭਾਵੇਂ ਜਿੰਨਾ ਦੇਰ ਮਰਜ਼ੀ ਰਹਿ ਜਾ ਪਏ ਇੱਥੇ, ਜਿੱਦਣ ਦੇ ਆਏ ਆ ਇੱਥੇ ਆ।
ਜਿਸ ਦਿਨ ਤੋਂ ਆਏ ਆ, ਬੜਾ ਵਧੀਆ ਲੰਗਰ, ਹਰ ਚੀਜ਼ ਦੀ ਫੈਸਿਲਿਟੀ ਇੱਥੇ ਮਿਲ ਰਹੀ ਆ। ਅਸੀਂ ਚੜ੍ਹਦੀ ਕਲਾ 'ਚ ਹਾਂ ਤੇ ਜੰਗ ਜਿੱਤ ਕੇ ਬਿੱਲ ਵਾਪਸ ਕਰਾ ਕੇ ਜਾਵਾਂਗੇ, ਇੱਦਾਂ ਇੱਥੋਂ ਨਹੀਂ ਜਾਵਾਂਗੇ।
ਜੇ ਕੱਲ ਵੀ ਕੋਈ ਫੈਸਲਾ ਨਹੀਂ ਹੁੰਦਾ ਤੇ ਫਿਰ ਅੱਗੇ ਕੀ ਕੀਤਾ ਜਾਵੇਗਾ?
ਬੈਠੇ ਆ ਜੀ ਮੈਦਾਨ ਦੇ ਵਿੱਚ, ਫੈਸਲਾ ਅਗਲੇ ਜਿਹੜੇ ਸਾਡੇ ਮੋਤਬਾਰ ਆ 31 ਜਥੇਬੰਦੀਆਂ ਦੇ, ਜਿੱਦਾਂ ਸਾਨੂੰ ਹੁਕਮ ਦੇਣਗੇ ਉਸੇ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਕੱਲ ਲਾਸਟ ਮੀਟਿੰਗ ਦੇ ਵਿੱਚ ਯੈਸ ਔਰ ਨੋ ਦੇ ਉੱਪਰ ਅੜ ਗਏ ਸੀ, ਕੱਲ ਵੀ ਉਹੀ ਰਣਨੀਤੀ ਰਹੇਗੀ?
ਮੈਂ ਮੋਦੀ ਨੂੰ ਇਹ ਬੇਨਤੀ ਕਰਨਾ ਚਾਹਾਂਗਾ, ਮੋਦੀ ਮੰਨ ਜਾ, ਸਾਡੇ ਜਿਹੜੇ ਕਿਸਾਨ ਹੈ ਕੱਲ ਹਾਂ ਜਾਂ ਨਾ ਜਵਾਬ ਲੈਣਾ, ਮੁੜ ਕੇ ਉਹਦੇ ਨਾਲ ਮੀਟਿੰਗ ਨਹੀਂ ਕੋਈ ਵੀ ਕਰਨੀ।